ਲਓ ਬਈ, ਕਹਿੰਦੇ ਪਾ ਕੇ ਮੱਕੀ ਮੁੱਕੀ ਦਾ ਅਚਾਰ ਦੁਬਾਰੇ ਢੋਲ ਭਰਾ ਲਿਆ, ਕੱਦੂ ਕੁੱਦੂ ਕਰਨਾ। ਤੇ ਬਾਕੀ ਜਿਨ੍ਹਾਂ ਦੀਆਂ ਬੀੜੀਆਂ ਲੈਤੀਆਂ ਨੇ, ਉਹਨਾਂ ਨੂੰ ਬੀੜੀਆਂ ਬੂੜੀਆਂ ਦੇਣੀਆਂ ਨੇਗੀਆਂ। ਤੇ ਹੁਣ ਟੈਂਕੀ ਭਰਾਵਾਂਗੇ, ਆ ਪੀਪੀ ਪਈ ਆ 40 ਲੀਟਰ ਵਾਲੀ ਇਹ, ਤੇ ਇੱਕ ਆਹ ਢੋਲ ਭਰਾਵਾਂਗੇ ਤੇ ਤਾਂ ਜਾ ਕੇ ਸਰੂਗਾ। ਤੇ ਅੱਜ ਚਾਚੇ ਨੇ ਵੀ ਅਚਾਰ ਪਾਉਣਾ ਗਾ, ਉੱਥੇ ਵੀ ਦੇਖਦੇ ਆ ਕੀ ਹਾਲ ਬਣੂਗਾ, ਵੀ ਸੁੱਕੇ 'ਚ ਪੈਂਦਾ ਕਿ ਗਿੱਲੇ 'ਚ ਪੈਂਦਾ ਵਾਹਣ ਤੇ। ਦੇਖਦੇ ਆ, ਅੱਜ ਮਸ਼ੀਨ ਆ ਗਈ ਹੋਣੀ ਹੁਣ ਉਹਦੇ। ਤੇ ਮੈਂ ਬਸ ਤੇਲ ਲੈਣ ਆਇਆ ਸੀਗਾ। ਦੇਖ ਲਓ, ਹੈਗਾ ਤਾਂ ਔਖਾ ਹੀ ਆ ਯਾਰ ਅਚਾਰ ਜਿਹੜਾ ਗਿੱਲੇ 'ਚ ਆ ਜਾਂਦਾ, ਇਹਦਾ ਸੁੱਕੇ 'ਚ ਫਿਰ ਤਾਂ ਬਹੁਤ ਆਰਾਮਦਾਰੀ ਹੈ ਇਹਦੀ, ਗਿੱਲੇ 'ਚ ਆ ਗਿਆ ਫਿਰ ਤਾਂ ਠੀਕ ਆ। ਦੇਖੋ ਜਮਾਂ ਖਾਲੀ ਹੋਇਆ ਖੜਾ ਆ, ਨੀਚੇ ਥੋੜਾ ਜਿਹਾ ਤੇਲ ਚਮਕਦਾ ਜਿਹੜਾ, ਆ ਦੇਖੋ। ਤੇ ਬਾਕੀ ਆਏ ਹੋਏ ਤੇ ਖੇਪਲ ਪੰਪ ਦੇ ਉੱਤੇ ਆਪਾਂ ਇੱਥੋਂ ਹੀ ਲੈ ਕੇ ਜਾਂਦੇ ਹੁੰਦੇ ਜ਼ਿਆਦਾ ਤੇਲ ਆਪਾਂ। ਬਾਕੀ ਤੁਹਾਨੂੰ ਹੋਰ ਦੇਵਾਂਗੇ ਕੋਈ ਅਪਡੇਟ। ਕੀ ਰੇਟ ਕੀ ਚੱਲ ਰਿਹਾ ਹੁਣ ਯਾਰ ਤੇਲ ਦਾ? ਰੇਟ ਹੈਗਾ 86 ਰੁਪਏ। ਤੇਲ ਕਿਤੇ ਮਰਜ਼ੀ ਪਾਉਣਾ ਹੋਵੇ, ਪਰ ਉਦੋਂ ਪਹਿਲਾਂ ਡੋਲਣਾ ਜ਼ਰੂਰੀ ਹੁੰਦਾ। ਆ ਤੇਲ ਪਾਉਣ ਲੱਗ ਰਹੇ ਸੀ ਇਹ 'ਚ ਤੇ ਟੈਂਕੀ ਫੁੱਲ ਭਰ ਗਿਆ ਉੱਤੋਂ ਦੀ। ਆਹ ਦੇਖੋ, ਸਾਰੀ ਸੋਲ ਲਬੇੜਤੀ। ਇਹ ਵੀ ਯਾਰ ਔਖਾ ਹੀ ਆ ਮੈਨੂੰ ਲੱਗਦਾ, ਢੋਲ ਦੇ ਵਿੱਚੋਂ ਨਾ ਨਾ ਕਰਦੇ 5-10 ਲੀਟਰ ਤਾਂ ਹੀ ਡੁੱਲ ਜਾਂਦਾ ਹੋਣਾ ਸਾਡਾ। ਤੇ ਇਹ ਚੱਲ ਰਿਹਾ ਦੇਖੋ ਪੂਰਾ ਸਿਰੇ ਤੇ, ਉੱਧਰ ਮੀਟਰ ਜਾ ਰਿਹਾ ਭੱਜਦਾ। 30 ਲੀਟਰ ਤੇਲ ਪਿਆ ਹਲੇ ਤਾਂ, ਬਹੁਤ ਪਊ ਇਹ ਤੇ। 200 ਲੀਟਰ ਦਾ ਢੋਲ ਆ। ਲਾਊ 4-5 ਮਿੰਟ ਇਹ, ਇਹਨੇ ਛੋਟੀ ਨੋਜ਼ਲ ਲਾਤੀ ਬਾਈ ਨੇ, ਵੱਡੀ ਨਹੀਂ ਲਾਈ ਹੈਗੀ। ਲਓ ਵੀ ਮਿੱਤਰੋ, ਆਪਣੀ ਮੱਕੀ ਦਾ ਅਚਾਰ ਹੈ ਜਿਹੜਾ ਜਮਾ ਫਾਈਨਲ ਹੋ ਚੁੱਕਿਆ। ਆਪਣੀ ਇਕੱਲੀ ਬਰਕਾਈ ਸਾਰ ਕੋ ਚਰੀ ਰਹਿ ਗਈ। ਇਹ ਬਿਜਾਈ ਇਕੱਠੀ ਹੋਈ ਹੋਈ ਤੀ, ਪਰ ਇਹ ਪੂਰੀ ਤਰ੍ਹਾਂ ਪੱਕੀ ਨਹੀਂ ਗਈ ਹਲੇ। ਸਿੱਟਾ ਬਹੁਤ ਵਧੀਆ ਕੱਢਿਆ ਹੋਇਆ, ਬਹੁਤ ਵਧੀਆ ਜੰਮ ਆਗਾ। ਆਹ ਟਰਾਲੀ ਫੁੱਲ ਭਰੀ ਹੋਈ ਆ, 855 ਟਰੈਕਟਰ ਤੇ ਡਰਾਈਵਰ ਇਹਦਾ ਮੈਂ ਆ। ਵਾਹਣ ਵੀ ਠੀਕ ਹੀ ਹੈਗਾ, ਨਾ ਗਿੱਲਾ ਹੀ ਆ ਨਾ ਸੁੱਕਾ ਹੀ ਹੈਗਾ। ਦੇਖਦੇ ਆ ਵੀ ਕਿਵੇਂ ਜਾਂਦਾ ਹੈਗਾ ਬਾਹਰੇ, ਰਿੰਗ ਕੇ ਨਿਕਲੂਗਾ ਕਿ ਐਂ ਨਿਕਲ ਜੂ ਆਰਾਮ ਨਾਲ ਹੀ। ਤੇ ਆ 4 ਫੁੱਟ ਵਾਲੀ ਮਸ਼ੀਨ ਸੀਗੀ ਆਪਣੀ। ਇੱਕ ਪਿੱਟ ਆਪਾਂ ਨੇ ਪਹਿਲਾਂ ਅਚਾਰ ਦਾ ਪਾਤਾ ਸੀਗਾ ਤੇ ਦੂਜਾ ਪਿੱਟ ਸੀ ਜਿਹੜਾ ਉਹ 'ਚ ਪੈਣ ਲੱਗ ਰਿਹਾ ਹੈਗਾ। ਉਹ ਦੂਜੇ ਠੇਕੇ ਵਾਲੇ 'ਚ ਬੀਜਿਆ ਹੋਇਆ ਸੀਗਾ ਤੇ ਜਿਹੜੀ ਆਹ ਮੱਕੀ ਆ ਇਹ ਦੂਜੇ ਆਪਣੇ ਘਰ ਦੇ ਖੇਤ ਦੇ ਵਿੱਚ ਬੀਜੀ ਹੋਈ ਸੀਗੀ। ਉਹ ਆਪਣੀ ਆਰਗੈਨਿਕ ਸਬਜ਼ੀ ਹੈਗੀ ਸਾਹਮਣੇ, ਉਹ ਕੋਠਾ ਆ ਗਿਆ ਆਪਣੇ ਇੱਧਰ। ਤੇ ਇਹਨੂੰ ਮੈਂ ਹੁਣ ਲਤੜੀ ਜਾਂਦਾ ਪੂਰਾ ਪੈਰਾਂ ਨਾਲ, ਕਿਉਂਕਿ ਉਹ ਭੁੰਗਾ ਜਿਹਾ ਇੱਕ ਹੋਰ ਪਊ ਜਿਹੜੇ ਆ ਟੋਟੇ ਪਏ ਸੀਗੇ। ਬਾਕੀ ਦੇਖਦੇ ਹਾਂ ਹੁਣ ਇਹਨੂੰ ਪੈਂਦਾ ਪੂਰਾ ਕਿ ਨਹੀਂ ਪੈਂਦਾ ਵੀ। ਲਓ ਬਈ, ਆ ਗਏ ਅਚਾਰ ਵਾਲੀਆਂ ਬੀੜੀਆਂ ਤੇ ਦੁਬਾਰੇ ਫੇਰ।
ਇਹ ਆ ਹੁਣ ਬਸ ਆਪਣੀ ਐਂਡਲੀ ਵੀੜੀ ਹੈਗੀ, ਚਾਰ ਪੰਜ ਘਰਾਂ ਨਾਲ ਵੀੜੀ ਤੀ ਆਪਣੀ ਤੇ ਬਸ ਲਾਸਟ ਹੈਗਾ। ਤੇ ਇਹਨਾਂ ਨਾਲ ਤਾਂ ਲਿਹਾਜ਼ ਹੀ ਆ ਲਾ ਲਓ ਆਪਣੀ, ਪੂਰੀ ਵਧੀਆ ਆਉਣੇ ਜਾਣੀ ਆ। ਤੇ ਆ ਹੁਣ ਦੂਜੀ ਟਰਾਲੀ ਭਰਨ ਲੱਗ ਗਈ ਆ, ਇੰਨੇ ਕੁ ਸੌਣ ਚੋਂ ਆਹੀ ਕਟਾਈ ਹੋਈ ਆ ਬਸ। ਤੇ ਆਪਣੇ ਵਾਲਾ ਉਹ ਖੜਾ ਗਾ ਉਧਰ ਟਰੈਕਟਰ। ਤੇ ਮੱਕੀ ਦਾ ਟਾਂਟੇ ਦੇਖੋ ਜੀ, ਇਹ ਅਸੀਂ ਦੇਖਿਆ ਸੀ ਮਿਣ ਕੇ 13, 12 13 ਫੁੱਟ ਤੱਕ ਹਾਈਟ ਵਗ ਜਾਂਦੀ ਹੈ ਇਹਦੀ। ਤੇ ਸੋਨਾਲੀਕਾ ਟਰੈਕਟਰ ਆ ਇਹ ਟਾਈਗਰ। ਤੇ ਆ ਮਸ਼ੀਨ ਦਾ ਤਾਂ ਜਗਾੜੂ ਜਿਹਾ ਕੰਮ ਹੀ ਲੱਗਦਾ ਮੈਨੂੰ ਇਹਦਾ। ਕੰਪਨੀ ਦਾ ਤੇ ਕੋਈ ਹੈ ਨਹੀਂ ਗੀ, ਉਹ ਲਿਖੀ ਹੋਈ ਆ, ਪਤਾ ਨਹੀਂ ਕਿਹੜੀ ਆ ਯਾਰ। ਜਿਹੜਾ ਆਹ ਹੈਗਾ ਟਾਪਾ ਜਿਹਾ ਉੱਤੇ ਵਾਲੇ ਅੱਪ ਪਾਵਰ ਵਾਲਿਆਂ ਦਾ ਹੈਗਾ। ਇਹ ਜ਼ਿਆਦਾ ਮੈਂ ਮਸ਼ੀਨਾਂ ਦੇਖੀਆਂ ਨੇ ਅੱਪ ਪਾਵਰ ਵਾਲਿਆਂ ਦੀ ਨੇ, ਮਤਲਬ ਵਧੀਆ ਹੋਣਗੀਆਂ। ਲਓ ਬਾਈ, ਆਪਣੇ ਅਚਾਰ ਪਾਉਣ ਵਾਲੀ ਜਿਹੜੀ ਸਮਾਪਤੀ ਅੱਜ ਹੋ ਗਈ ਹੈਗੀ। ਤੇ ਆ ਇੱਕ ਗੇੜਾ ਹੀ ਰਹਿ ਗਿਆ ਬਸ, ਇਹ ਲਾਸਟ ਗੇੜਾ ਹੈਗਾ ਤੇ ਆਪਣੇ ਟਰਾਲੀ 'ਚ ਪਈ ਜਾਊਗਾ। ਤੇ ਆਪਾਂ ਲਾ ਰਖੇ ਸੀਗੇ ਸੌਂਗ, ਤੇ ਮੈਂ ਵੀਡੀਓ ਬਣਾਉਣ ਵਾਸਤੇ ਮੈਂ ਚੱਲ ਪਾਉਜ਼ ਕਰ ਦਈਏ, ਤੁਹਾਨੂੰ ਕਾਪੀਰਾਈਟ ਪਾਉਣਾ ਗਾ। ਤੇ ਆ ਇੱਧਰ ਇੱਕ ਆਹ ਟਰਾਲੀ ਭਰੀ ਖੜੀ ਆ, ਤੇ ਬਸ ਇਹ ਵੀ ਜਾਂਦੇ ਨੇ ਪਿੰਡ। ਉਹ ਉੱਧਰ ਬੈਠੇ ਸੀਗੇ, ਉਹ ਇੱਧਰ ਲਾਈਟ ਲੱਗ ਰਹੀ, ਉੱਥੇ ਬੈਠੇ ਨੇ ਸਾਰੇ। ਤੇ ਆਹ ਇੱਕ ਗੇੜਾ ਰਹਿ ਗਿਆ, ਇਹ ਪਵਾ ਕੇ ਜਦੋਂ ਆਪਾਂ ਚੱਲਦੇ ਆਂਗੇ, ਹੋ ਕੇ ਵਿਹਲੇ ਆਪਾਂ ਪਈਏ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਵਾਸਤੇ ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਆਪਾਂ ਨੂੰ ਜਿਹੜੀ ਤੁਹਾਡੇ ਲਾਈਕ, ਸ਼ੇਅਰ, ਕਮੈਂਟ ਹੁੰਦੇ ਨੇਗੇ, ਇਹਨਾਂ ਨਾਲ ਹੌਸਲਾ ਹੀ ਮਿਲਦਾ, ਹੋਰ ਆਪਾਂ ਨੂੰ ਕੁਛ ਨਹੀਂ ਮਿਲਦਾ ਹੈਗਾ। ਬਸ ਆਪਾਂ ਇੱਕ ਹੌਸਲੇ ਨਾਲ ਹੀ ਵੀਡੀਓ ਪਾਉਣੀਆਂ ਨੇ। ਲੈ ਫਿਰ ਕਰਿਆ ਕਰੋ ਕੇਰਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਆ ਕਰੋ ਕੇਰਾਂ ਸ਼ੇਅਰ ਤਾਂ। ਲਓ ਬਾਈ, ਆਹ ਜਿਹੜੇ ਸਾਈਡਾਂ ਦੇ ਗੇੜੇ ਸੀਗੇ, ਆਹ ਕੱਟ ਜਿਹਾ ਚੋਂ ਆਹ ਨਿਕਲਿਆ ਤੇ ਆਹ ਚੱਕੀਆਂ ਨੇ ਉਧਰ ਪੰਡਾਂ, ਇਹਦੇ ਵਿੱਚ ਮਸ਼ੀਨ ਮਾੜਾ ਮੋਟਾ ਛੱਡ ਦਿੰਦੀ ਹੈਗੀ। ਆਹ ਚੱਕ ਲਿਆ ਬਈ, ਚੱਕੋ ਬਈ। ਆਥਣੇ ਦਾ ਫਿਰ ਤੁਹਾਨੂੰ ਪਤਾ ਹੀ ਹੈ ਕੰਮ ਬਣਿਆ ਹੁੰਦਾ ਹੈਗਾ। ਇਹ ਵੀ ਖਾਸੀ ਹੋ ਗਈ ਟਰਾਲੀ ਆਪਣੀ, ਬਾਡੀ ਤੋਂ ਉੱਪਰ ਭਰ ਗਈ ਤੇ ਮਗਰੋਂ ਖਾਲੀ ਹੈ, ਜਿਹੇ ਜੀ ਮੂਹਰੋਂ ਭਰੀ ਹੋਈ ਆ, ਬਾਡੀ ਤੋਂ ਉੱਪਰ ਹੋ ਗਈ। ਚਲੋ ਬਾਕੀ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਾਂਗੇ। ਮੇਰੇ ਇੱਕ ਗੀਤ ਸੁਣ ਰਿਹਾ ਸੀਗਾ, ਉਹਨੂੰ ਸੁਣ ਕੇ ਮੇਰੇ ਗੱਲ ਧਿਆਨ 'ਚ ਆ ਗਈ ਤੇ ਮੈਂ ਉਹ ਸੁਣੀ ਹੋਈ ਹੈ ਤੁਹਾਡੇ ਨਾਲ, ਉਹ ਵੀ ਸਾਂਝੀ ਕਰੂੰਗਾ ਮੈਂ। ਲਓ ਬਈ, ਕਹਿੰਦੇ ਅੱਜ ਬਰਕਾਈ ਸਾਰਗੋ ਦਾ ਅਚਾਰ ਪਾਉਣ ਲੱਗ ਗਏ।
ਤੇ ਆਹ ਦੇਖੋ, ਇਹ ਹੁਣ ਟੇਢੇ ਪਾੜਿਆਂ ਤੇ ਚੱਲ ਰਹੀ ਹੈ, ਤਾਂ ਕਰਕੇ ਜ਼ਿਆਦਾ ਉੱਚਾ ਹੈਗਾ। ਤੇ ਉਹ ਟਰੈਕਟਰ ਖੜ੍ਹਾ ਆਪਣਾ, ਇੱਕ ਟਰਾਲੀ ਬਾਗੀ ਭਰ ਕੇ ਤੇ ਦੋ ਪਰਾਂ ਖੜ੍ਹੇ ਨੇ ਤੇ ਮਸ਼ੀਨ ਆਪਣੀ ਉਹੀ ਉਹਦੇ ਵਾਲੀ ਹੈਗੀ। ਤੇ ਇੰਨਾ ਜ਼ਿਆਦਾ ਇਹਦੇ ਵਿੱਚ ਲਾ ਲਓ ਚਾਰ ਹੈਗਾ ਵੀ ਮਸ਼ੀਨ ਚਾਰ ਖੁੱਡ ਲੈ ਕੇ ਤੁਰ ਨਹੀਂ ਸਕਦੀ ਹੈਗੀ ਪਹਿਲੇ ਲੋਅ 'ਚ ਵੀ। ਵੀ ਇੰਨਾ ਜ਼ਿਆਦਾ ਇਹ 'ਚ ਲਾਹਣ ਆ, ਤਿੰਨ ਵਾਰੀ ਚੋਕ ਹੋ ਗਈ ਹਲੇ। ਆਹ ਲਾ ਲਓ ਵੀ ਤਿੰਨ ਗੇੜੇ ਲਾਏ ਨੇ ਕਿੱਲੇ ਉੱਤੋਂ ਦੀ। ਇੰਨੀ ਜ਼ਿਆਦਾ ਇਹਦੇ ਵਿੱਚ ਆਪਾਂ ਕਹਿ ਲਈਏ ਵੀ ਲਾਂਗਾ ਕਹਿ ਲਈਏ ਜਾਂ ਕੁਛ ਵੀ ਆਪਾਂ ਕਹਿ ਲਈਏ। ਤੇ ਸਿੱਟਾ ਦੇਖ ਲਓ ਤੁਸੀਂ ਕਿੱਡਾ ਵੱਡਾ ਇਹਦਾ। ਆਹ ਦੇਖੋ ਕਿੱਡਾ, ਮੱਕੀ ਤੋਂ ਵੀ ਜ਼ਿਆਦਾ ਵੱਡਾ ਸਿੱਟਾ ਹੈਗਾ ਇਹ। ਆਹ ਦੇਖੋ ਤੇ ਕੱਦ ਦੇਖੋ ਬਾਕੀ ਤੁਸੀਂ, ਕੱਦ ਹੈਗਾ ਵਧੀਆ। ਤੇ ਆਹ ਵਿੱਚ ਜਿਹੜੀ ਬਾਅਦ ਚੋਂ ਹਰੀ ਹੋਈ ਆ, ਉਹਦਾ ਤਾਂ ਘੱਟ ਹੈਗਾ ਕੱਦ। ਇਹ ਪਤਾ ਨਹੀਂ ਹਰੀ ਹੋਣ ਚ ਪਤਾ ਨਹੀਂ ਕਿਵੇਂ ਜੇ ਦੋ ਵਾਰਾਂ ਚ ਹਰੀ ਹੋਈ ਹੈਗੀ ਇਹ। ਆਹ ਦੇਖੋ ਨੀਚੇ ਟਾਂਡਾ ਦੇਖੋ ਕਿੰਨਾ ਮੋਟਾ ਸਾਰਾ। ਆਹ ਦੇਖੋ ਮੋਟਾ ਟਾਂਡਾ ਕਿੰਨਾ ਦਾ ਇਹਦੇ ਵਿੱਚ ਐਨ ਪੂਰੀ ਗੁੱਦ ਆ ਗਈ। ਆ ਦੇਖੋ ਟਾਂਡਾ ਦੇਖੋ ਬਈ ਕਿੰਨਾ ਮੋਟਾ ਟਾਂਡਾ ਬਰਕਾਈ ਸਾਰਗੋ ਦਾ। ਇਹ ਬਰਕਾਈ ਸਾਰਗੋ ਦੇ ਰਿਜ਼ਲਟ ਨੇਗੇ, ਆਮ ਖੇਤਾਂ 'ਚੋਂ ਮਿਲਦੇ ਨੇ ਜਿਹੜੇ ਤੁਹਾਨੂੰ। ਆਹ ਦੇਖੋ ਮਸ਼ੀਨ ਹੁਣ ਚੱਲ ਰਹੀ ਹੈਗੀ। ਬਾਕੀ ਤੁਹਾਨੂੰ ਦੱਸਾਂਗੇ ਆਪਾਂ ਕਿੱਲੇ 'ਚੋਂ ਵੀ ਕਿੰਨੀਆਂ ਟਰਾਲੀਆਂ ਆਪਣੀਆਂ ਭਰ ਗਈਆਂ। ਇੱਕ ਟਰਾਲੀ ਭਰ ਕੇ ਵਗ ਗਈ ਸਿਰਫ ਤਿੰਨ ਗੇੜਿਆਂ 'ਚੋਂ। ਬਾਕੀ ਤੁਹਾਨੂੰ ਹੋਰ ਦੱਸਾਂਗੇ ਵੀ ਤਿੰਨ ਗੇੜੇ ਕਿੱਲੇ ਉੱਤੋਂ ਨਹੀਂ ਲੱਗੇ ਹੈਗੇ। ਇਹ ਵੀ ਤਿੰਨ ਗੇੜੇ ਆਪਾਂ ਕਹਿ ਲਈਏ ਕਿੱਲੇ ਦੇ ਇੱਕ ਪਾਸੇ ਲੱਗੇ ਨੇ, ਤਿੰਨ ਇੱਕ ਪਾਸੇ ਲੱਗੇ ਨੇ। ਵੀ ਪੂਰੇ ਚਾਰ ਵੀ ਉੱਤੋਂ ਦੀ ਘੇਰਾ ਨਹੀਂ ਚਾਰ ਤਿੰਨ ਗੇੜਿਆਂ ਦਾ ਬਣਿਆ ਹੈਗਾ। ਆਪਾਂ ਜਾਂ ਕਹਿ ਲਈਏ ਵੀ 1.5 ਕਿੱਲੇ, ਆਹ ਵੀ ਡੇਢ ਗੇੜੇ 'ਚ ਕਹਿ ਸਕਦੇ ਆਪਾਂ, ਡੇਢ ਘੇਰੇ 'ਚ ਕਿੱਲੇ ਦੇ ਉੱਤੋਂ ਦੀ। ਆਹ ਦੇਖ ਸਕਦੇ ਹੋ ਤੁਸੀਂ। ਆਹ ਕਰਤਾ ਉਹੀ ਕੰਮ ਜਿਹਤੋਂ ਮੈਂ ਡਰਦਾ ਸੀ। ਆਹ ਤੋੜਿਆ ਪਿਆ ਤੜਕੀ ਸਪੈਡਲ। ਇਹ ਬੈਕ ਲਾਉਣ ਲੱਗ ਰਹੇ ਸੀਗੇ, ਮਾੜੇ ਨਾਲ ਹੀ ਟੁੱਟ ਗਿਆ ਇਹ। ਆਹ ਦੇਖ ਲਓ, ਹਲੇ ਇੱਕ ਟਰਾਲੀ ਵੀ ਨਹੀਂ ਲਾਹੀ ਸੀਗੀ, ਹਲੇ ਬੈਕ ਹੀ ਕਰਨ ਲੱਗ ਰਹੇ ਸੀ ਇਹਨੂੰ, ਉਹਦੀ ਮਾਰਿਆ ਤੋੜ ਕੇ। ਪਤਾ ਨਹੀਂ ਮੈਂ ਕਿਹੜਾ ਮੱਥੇ ਲੱਗਿਆ ਸੀ ਤੜਕੀ ਯਾਰ। ਚਲੋ ਹੁਣ ਕੱਢਦੇ ਆ ਇਹਨੂੰ, ਦੇਖਦੇ ਆ ਕਿਹੜੇ ਹਿਸਾਬ ਨਾਲ ਨਿਕਲੂਗਾ ਇਹ ਟੋਏ ਦੇ। ਇੱਕ ਤਾਂ ਵਿੱਚ ਖੜ੍ਹਾ, ਉੱਤੋਂ ਟਰਾਲੀ ਭਰੀ ਹੋਈ ਹੈ ਜਮਾਂ। ਇਹਦਾ ਕੋਈ ਹਿਸਾਬ ਜਿਹਾ ਤਾਂ ਆ ਨਹੀਂ ਰਿਹਾ। ਤੇ ਗੁੜਕਾ ਗੜਕਾ ਲਾ ਕੇ ਦੇਖਦੇ ਆ ਵੀ ਗੁੜਕਾ ਲਾ ਕੇ ਕੱਢਣਾ ਪਊਗਾ, ਹੁਣ ਤਾਂ ਕੋਈ ਇਸ ਹਿਸਾਬ ਚ ਆਉਣਾ ਨਹੀਂ ਹੈਗਾ ਫਿਰ ਇਹ। 855। ਲਓ ਬਈ। ਮੱਕੀਆਂ ਵੱਢੀਆਂ ਗਈਆਂ ਤੇ ਹੁਣ ਆਪਾਂ ਦੇਖੋ ਤੋਤੇ ਕਿਵੇਂ ਫਿਰਦੇ ਨੇ ਉਰੇ। ਮੈਂ ਰੀ ਜਿੱਧਰ ਜਿਹੜੇ ਪਾਸੇ ਵੀ ਨਿਗਾਹ ਵੱਜਦੀ ਨੇ, ਉੱਧਰ ਤੋਤੇ ਹੀ ਤੋਤੇ ਨਜ਼ਰ ਆ ਰਹੇ ਨੇ ਸਾਰੇ ਪਾਸੇ। ਤੇ ਤੁਹਾਨੂੰ ਇੱਕ ਉਹ ਉੱਧਰ ਵੀ ਦਿਖਾਉਣਾ, ਉੱਧਰ ਵੀ ਤਾਰਾਂ ਤੇ ਐਨ ਪੂਰੇ ਤੋਤੇ ਹੀ ਬੈਠੇ ਸੀਗੇ, ਕਿਉਂਕਿ ਮੱਕੀਆਂ ਦੇ ਵਿੱਚ ਇਹਨਾਂ ਨੂੰ ਜਿਹੜਾ ਖਾਣ ਪੀਣ ਨੂੰ ਦਾਣਾ ਪਾਣੀ ਸੀਗਾ ਜਿਹੜਾ ਇਹਨਾਂ ਦਾ ਮਿਲਣ ਲੱਗ ਗਿਆ ਤੇ ਆਪਦੇ ਆਪ ਹੀ ਵਧਣ ਲੱਗ ਗਏ ਆਪਾਂ ਕਹਿ ਦਈਏ। ਉਹ ਦੇਖੋ ਤੁਸੀਂ ਤਾਰ ਦੇ ਸਾਹਮਣੇ ਕਿੰਨੇ ਜ਼ਿਆਦਾ ਬੈਠੇ ਨੇਗੇ।
ਇੱਧਰ ਆਲੇ ਦੁਆਲੇ ਤੱਕ ਜਿੰਨੀ ਵੀ ਮੇਰੀ ਨਿਗਾਹ ਵੱਜਦੀ ਆ, ਸਾਰੇ ਪਾਸੇ ਜਾਨਵਰ ਹੀ ਆ, ਪੰਛੀ ਓ ਫਿਰਦੇ ਨੇ ਸਾਰੇ। ਸੌਰੀ, ਮੈਂ ਜਾਨਵਰ ਕਹਿ ਗਿਆ ਸੀਗਾ। ਤੇ ਸਾਰਾ ਵੀ ਆਪਾਂ ਕਹਿ ਲਈਏ ਵੀ ਇਹਨਾਂ ਦੇ ਦਾਣੇ ਪਾਣੀ ਦੇ ਕਰਕੇ ਹੈਗਾ ਵੀ ਜਿੱਥੇ ਇਹਨਾਂ ਨੂੰ ਖਾਣ ਪੀਣ ਦੇ ਵਾਸਤੇ ਖੁਰਾਕ ਮਿਲਦੀ ਹੈਗੀ, ਇਹ ਉੱਥੇ ਹੀ ਆ ਜਾਂਦੇ ਨੇਗੇ ਵੀ ਉਹ ਏਰੀਏ 'ਚ, ਕਿਉਂਕਿ ਹੁੰਦੇ ਹੈਗੇ ਨੇ, ਪਰ ਉਹ ਖਾਣ ਜਿੱਥੇ ਇਹਨਾਂ ਨੂੰ ਦਾਣਾ ਪਾਣੀ ਮਿਲਦਾ, ਇਹ ਉੱਥੇ ਹੀ ਆਉਂਦੇ ਹੁੰਦੇ ਨੇਗੇ। ਆ ਦੇਖੋ ਬਾਕੀ ਜਾਮਣਾਂ ਕਿੰਨੀਆਂ ਡਿੱਗੀਆਂ ਪਈਆਂ ਆਪਣੇ। ਇਹਨੂੰ ਵੀ ਹੁਣ ਅਚਾਰ ਕਰਕੇ ਕਦੇ ਕਿਹਦੇ ਪੀੜ੍ਹੀ ਤੇ ਪਾ ਕੇ, ਕਦੇ ਕਿਵੇਂ, ਕਦੇ ਕਿਵੇਂ, ਤੇ ਉਹਦੇ ਕਰਕੇ ਬਸ ਐਂ ਚੱਲੀ ਜਾਂਦਾ। ਉਹ ਦੇਖੋ ਕਿਵੇਂ ਉੱਡੇ ਫਿਰਦੇ ਨੇ ਸਾਰੇ। ਉਹਦੇ ਕਰਕੇ ਬਸ ਤੋੜਨ ਦਾ ਟਾਈਮ ਨਹੀਂ ਲੱਗਦਾ ਹੈਗਾ। ਅੱਜ ਹੁਣ ਸਬਜ਼ੀ ਤੋੜਨ ਵਾਸਤੇ ਆਏ ਸੀਗੇ।